ਅ ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਹਮਸਰ ਦਿਹਾਤੀ ਪੁਲਿਸ ਅ ਇਸ ਵਾਸ ਕਾਨਫਰੰਸ ਰੂਮ ਦੇ ਦਾ ਹੈ ਜੀ ਬਾਇਆ ਉਸੇ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ ਹਮਸਰ ਦਿਹਾਤੀ ਪੁਲਿਸ ਵੱਲੋਂ ਅ ਪੁਲਿਸ ਸਟੇਸ਼ਨ ਪਿੰਡ ਸੈਦਾ ਤੋਂ ਪੁਲਿਸ ਸਟੇਸ਼ਨ ਲੋਪੋਕੇ ਵੱਲੋਂ ਦੋ ਅਲੱਗ-ਅਲੱਗ ਕੇਸਾਂ ਦੇ ਵਿੱਚ ਹੋਈਆਂ ਅ ਡਰੱਗ ਦੀ ਜਿਹੜੀ ਰਿਕਵਰੀਜ਼ ਆ ਉਹਨਾਂ ਬਾਰੇ ਤੇ ਜਿਹੜੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਉਹਨਾਂ ਬਾਰੇ ਜਿਹੜੀ ਜਾਣਕਾਰੀ ਦੇ ਲਈ ਇਹ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾ ਜਿਹੜਾ ਕੇਸ ਹੈ ਪੀਐਸਪੀ ਹਿੰਡੀ ਸੱਦਾ ਜਿੱਥੇ ਪੁਲਿਸ ਵੱਲੋਂ ਐਸਐਸਪੀ ਸਾਹਿਬ ਉਹਦੀ ਟੀਮ ਵੱਲੋਂ ਬੀਐਸਪੀ ਦਾ ਇਨਰਜੀ ਸੰਬੰਧੀ ਨਿਗਰਾਨੀ ਹੈ ਜਿਹੜੀ ਹੈ ਦੋ ਬੰਦਿਆਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਸੀ ਜਿਨ੍ਹਾਂ ਕੋਲੋਂ 2 ਕਿਲੋ ਹੈਰੋਇਨ ਰਿਕਵਰੀ ਹੋਈ ਸੀ ਨਾਲ ਆਈਪੌਨਟੀ ਗੱਡੀ ਤੇ 1.5 ਲੱਖ ਰੁਪਏ ਜਿਹੜੇ ਆ ਡਰਗਮਨੀ ਜਿਹੜੀਆਂ ਉਹ ਮਿਲੇ ਸੀ ਫਰਦਰ ਜਦੋਂ ਇਹਨਾਂ ਦੀ ਅ ਬੈਕਵਰਡ ਤੇ ਫੋਰਵਰਡ ਲੈਂਗੁਏਜਿਸ ਦਾ ਸਕੇਡੇ ਇਹਨਾਂ ਦੀ ਫ੍ਰੀ ਲਿਬਰਟੀ ਇਨਕੈਰੋਗੇਸ਼ਨ ਹੋਈ ਹੈ ਉਸ ਤੋਂ ਫਰਦਰ ਜਿਹੜਾ ਹੈ ਤਿੰਨ ਬੰਦੇ ਜਿਹੜੇ ਲੋਕਲ ਨੇ ਉਹ ਨਾਮਜ਼ਦ ਹੋਏ ਨੇ ਤੇ ਇਸ ਤਰੀਕੇ ਦੇ ਨਾਲ ਇਸ ਕੇਸ ਦੇ ਵੀ ਟੋਟਲ ਪੰਜ ਜਿਹੜਿਆਂ ਦੀ ਜਿਹੜੀ ਗ੍ਰਿਫਤਾਰੀ ਹੋ ਗਈ ਹੈ ਜਿਹੜੇ ਦੋ ਮੁੱਖ ਦੋਸ਼ੀ ਸਨ ਜਿਹੜੇ ਕਿ ਬੰਦਾ ਤੋਂ ਇਸ ਕਨਸਾਈਨਮੈਂਟ ਨੂੰ ਲੈਣ ਆਏ ਸਨ ਉਹਨਾਂ ਵਿੱਚ ਬਲਬੀਰ ਸਿੰਘ ਔਰ ਕਬੀਰਾ ਜਿਹੜਾ ਕਿ ਮੁਜਾਰੇ ਪਿੰਡ ਦਾ ਹੈ ਤੇ ਬੰਗਣ ਬਿਲੋਂਗ ਕਰਦਾ ਐਸੇ ਤਰੀਕੇ ਨਾਲ ਅਜੇ ਵਰਮਾ ਉੱਤਰ ਹਰਪੰਜਲ ਸਿੰਘ ਦੀ ਵੀ ਮਜਾਰੀ ਦਾ ਇਹ ਇਹ ਵੀ ਬੰਗਰ ਬਿਲੋਂਗ ਕਰਦਾ ਇਸ ਤੋਂ ਇਲਾਵਾ ਜਦੋਂ ਇਨਟੈਰੋਗੇਸ਼ਨ ਹੋਈ ਤੇ ਫਰਦਰ ਜਿਹੜੇ ਲੋਕਲ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕੀਜਿਸ ਵੀ ਅਸੀਂ ਜਿਹੜੀ ਤਫਤੀਸ਼ ਕੀਤੀ ਹੈ ਉਹਦੇ ਵਿੱਚ ਸੁਖਦੇਵ ਸਿੰਘ ਸੁਖ ਪੁੱਤਰ ਦਲਬੀਰ ਸਿੰਘ ਨਸ਼ਰਾ ਇਹ ਦਾ ਹੈਗਾ ਅਟਾਰੀ ਏਰੀਆ ਨੂੰ ਬਿਲੋਂਗ ਕਰਦਾ ਇਸੇ ਤਰੀਕੇ ਨਾਲ ਹਰਮਨਜੀਤ ਸਿੰਘ ਔਰ ਹਨੀ ਉੱਤਰ ਸੇਮ ਸਿੰਘ ਇਹ ਵੀ ਅਟਾਰੀ ਦਾ ਜਿਹੜਾ ਹੈਗਾ ਰਹਿਸ਼ੀ ਹੈ ਹਰਮਨ ਸਿੰਘ ਪੁੱਤਰ ਅਨਾਮ ਸਿੰਘ ਇੱਕ ਵਾਸੀ ਲਾਲੂ ਘੁੰਮਣਾ ਇਹ ਥਾਣਾ ਤਭਾਲ ਜ਼ਿਲ੍ਹਾ ਤਰਨਤਾਰਨ ਦਾ ਇਹ ਰਿਐਸ਼ੀ ਹੈ ਇਸ ਤਰੀਕੇ ਨਾਲ ਇਸ ਕੇਸ ਜਿਹੜੀ ਬੁੱਕ ਜਿਹੜੇ ਹੈਗੇ ਬਾਦੂ ਦੋਸ਼ੀ ਇਹਨਾਂ ਦੀ ਗ੍ਰਿਫਤਾਰੀ ਹੋ ਕੀਤੀ ਲੋਕ ਕੇ ਦੀ 1.5 ਲੱਖ ਰੁਪਏ ਜਿਹੜੀ ਡਾਕੂਮੈਂਟ ਇਸ ਦੇ ਨਾਲ ਇੱਕ i20 ਗੱਡੀ ਉਹ ਰਿਕਵਰ ਹੋਈ ਇਸ ਤੋਂ ਇਲਾਵਾ ਜਿਹੜਾ ਦੂਜਾ ਮੁਕੱਦਮਾ ਹੈ ਉਹ ਪੀਐਸ ਲੋਕੋ ਕੇ ਅਸੇ ਤੋਂ ਸਾਫ ਦੀ ਜਿਹੜੀ ਚੀਜ਼ ਉਹਨਾਂ ਨੇ ਜਿਹੜਾ ਰਿਕਵਰ ਕੀਤਾ ਹੈ 300 ਗ੍ਰਾਮ ਹੈਰੋਇਨ ਰਿਕਵਰੀ ਹੋਈ ਹੈ ਇਸ ਦੇ ਨਾਲ ਹੀ ਜਿਹੜਾ ਹੈ 3 ਲੱਖ ਰੁਪਏ ਡਰਗ ਮੰਨੀ ਜਿਹੜੀ ਹੈ ਉਹ ਰਿਕਵਰ ਹੋਈ ਹੈ ਸੋ ਇਸ ਕੇਸ ਦੇ ਵਿੱਚ ਜਿਹੜਾ ਹੈ ਮੁੱਖ ਦੋਸ਼ੀ ਜਿਹੜਾ ਤੇਗ ਸਿੰਘ ਉਹ ਠੇਗਾ ਹੈ ਇਹ ਚਿਗਾਵਾਂ ਦਾ ਰਹਿਣ ਵਾਲਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੋ ਇਸ ਤਰੀਕੇ ਨਾਲ ਜਿਹੜਾ ਹੈ ਹੁਣ ਤੱਕ ਇਹਨਾਂ ਦੋ ਕੇਸਿਸ ਦੇ ਵਿੱਚ ਕੁੱਲ 2 ਕਿਜੀ ਹੈਰੋਇਨ 300 ਗ੍ਰਾਮ ਅਫੀਮ ਦੀ ਰਿਕਵਰੀ ਤੇ ਨਾਲ ਹੀ 4.5 ਲੱਖ ਰੁਪਏ ਗੱਡਬੜੀ ਜਿਹੜਾ ਹੈ ਸਬ ਡਿਵੀਜ਼ਨ ਰਾਜਸਥਾਨੀ ਵੱਲੋਂ ਜਿਹੜਾ ਹੈ ਇੱਕ i24 ਸਰ ਰਿਕਵਰ ਕੀਤਾ ਗਿਆ ਹੈ ਜਿਹੜਾ ਸੁਖਦੇਵ ਸਿੰਘ ਲੋਕਲ ਦਿਰਾਸੋਸੀ ਇੱਕ ਡੈਕਵਰ ਫੋਰਵਰਡ ਯੂਨਿਟ ਵਿੱਚ ਸਾਹਮਣੇ ਆਇਆ ਹੈ ਇਹ ਦੋ ਕਿਲੋ ਕੇਜੀ ਹੇਰੋਇਨ ਦੇ ਕੇਸ ਦੇ ਵਿੱਚ ਉਹਦੇ ਖਿਲਾਫ ਜਿਹੜਾ ਹੁਣ ਤੱਕ ਦੀ ਲਈ ਸਾਡੀ ਤਫਤੀਸ਼ ਆਈ ਹੈ ਸਾਹਮਣੇ ਉਹਦੇ ਵੀ ਇੱਕ ਮੁਕੱਦਮਾ ਜ਼ਿਲ੍ਹਾ தਰਨਤਾਰਨ ਦੇ ਵਿੱਚ تین سو مقدمہ یہ خلاف درج ہونا پایا گیا بالکل جی سب کو پہلے جو سامنے آئی ہے کہ کوئی بھی کنسائنمنٹ جی آئی ہے اور ریٹریو کر کے جی اب پہلے بھی اس گل کا ذکر کیا ਕਿ ਉਹ ਬੜੇ ਮਤਲਬ ਇਲਿਓਰ ਕਰਕੇ ਯੂਥ ਨੂੰ ਥੋੜੇ ਪੈਸੇ ਦੇ ਕੇ ਉਹਨਾਂ ਨੂੰ ਉਹ ਜਿਹੜਾ ਹੈਗਾ ਉੱਥੇ ਚੁਕਵਾ ਕੇ ਇੱਕ ਬੰਦੀ ਦਾ ਕੰਮ ਜਿਹੜਾ ਉਹਨਾਂ ਤੋਂ ਲੈਂਦੇ ਨੇ ਫਰਦਰ ਜਿਹੜੀ ਹੈਗੀ ਅੱਗੇ ਜਿਹੜੇ ਬੰਦੇ ਆਉਂਦੇ ਨੇ ਅਲੱਗੋਂ ਕਿਸੇ ਹੋਰ ਸ਼ਹਿਰ ਤੋਂ ਡਿਸਟ੍ਰਿਕਟ ਤੋਂ ਉਹ ਉਹਨਾਂ ਨੂੰ ਅੱਗੇ ਫਰਦਰ ਉਹ ਹੈਂਡਓਵਰ ਕਰਦੇ ਨੇ ਤੋਂ ਇਸੇ ਤਰੀਕੇ ਨਾਲ ਇਹ ਜਿਹੜਾ ਆਪਰੇਸ਼ਨ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਯੈਸ ਕੀ ਸਾਫ ਵੀ ਰੈਨਮਾਈਜ਼ ਤੇ ਲੈ ਆ ਤੇ ਇਹ ਜਿਹੜੇ ਬੰਦੇ ਟੋਟਲ ਪੰਜ ਦੀ ਜ਼ਿੰਮੇਵਾਰੀ ਹੋਈ ਹੈ ਇਹਨਾਂ ਦਾ ਬੇਸਿਕਲੀ ਜਿਹੜਾ ਜਿਵੇਂ ਦੱਸਿਆ ਗਿਆ ਕਿ ਇਹ ਦੋ ਮੇਨ ਜਿਹੜੇ ਪੁਆਇੰਟ ਸੀ ਇਹ ਰੀਟਰੀਵ ਕਰਨਾ ਹੈ ਸੀ ਬੰਗੇ ਦੇ ਨਾਲ ਤੋਂ ਉਸ ਤੋਂ ਬਾਅਦ ਜਦੋਂ ਫਾਰਵਰਡ ਬੈਕਵਰਡ ਲਿਫਟੇਜ ਦੇ ਵਿੱਚ ਇਹ ਜਿਹੜੇ ਲੋਕਲ ਜਿਹੜੇ ਐਸੋਸੀਏਟਸ ਇਹਨਾਂ ਦੇ ਸਾਹਮਣੇ ਆਏ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਉਹਨਾਂ ਦੇ ਅੱਗੇ ਫਰਦਰ ਜਿਹੜੀ ਜਿਹੜੀ ਕਸ਼ੀਚਾ ਉਹ ਜਾਰੀ ਹੈ ਕਿ ਉਹ ਜਿਹੜੇ ਫਰਦਰ ਜਿਹੜਾ ਹੈ ਕਿੱਥੋਂ ਲੈ ਕੇ ਆਏ ਜਿਵੇਂ ਇਹ ਡਰੋਨ ਦੀ ਮਦਦ ਨਾਲ ਰੀਟਰੀਵ ਕਰਦੇ ਨੇ ਜਾਂ ਇਹ ਦੂਜੇ ਸੈਕੰਡਰੀ ਪੁਆਇੰਟ ਤੋਂ ਨਹੀਂ ਕਿਤੇ ਆ ਜਾਂ ਤੈਸਰੀ ਪੁਆਇੰਟ ਤੋਂ ਕਿਤੇ ਆ ਉਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਜਾਰੀ ਬੱਡੇ ਬੱਡੇ ਬੰਦੇ ਜਿਹੜੇ ਇਹ ਕੰਮ ਕਰਵਾਉਂਦੇ ਜਾਂ ਇਹਨਾਂ ਦਾ ਹੋਰ ਵੀ ਜਿਹੜਾ ਮੁੱਦਾ ਬਣਾ ਤੇ ਦੇਖੋ ਜੀ ਇਹ ਜਿਹੜੀ ਜਿਹੜੀ ਪੀਜ਼ ਇਨਵੈਸਟੀਗੇਸ਼ਨ ਹੈ ਉਹਦੇ ਵੀ ਕਿਉਂ ਸਾਹਮਣੇ ਆਈ ਹੈ ਕਿ ਉਹ ਪਾਂਡੇ ਦੇ ਤੌਰ ਤੇ ਇਹਨਾਂ ਨੇ ਇਹ ਜਿਹੜੀ ਜਿਹੜੀ ਹੈਗੀ ਹੈ ਇਹ ਕਨਸਾਈਲਮੈਂਟ ਰਿਟਰੀਵ ਕਰਕੇ ਫਰਦਰ ਜਿਹੜੀ ਅੱਗੇ ਜਿਹੜੇ ਆ ਇਸ ਬੰਦੇ ਇਹ ਬੰਦੇ ਜਿਹੜੇ ਉਹਨਾਂ ਤੋਂ ਲੇਨ ਆ ਸਰ ਅੰਦਰ ਕਿੰਨੀ ਕੰਟੇਮਨਟ ਆ ਇਹ ਬੰਦਾ ਹੈ ਇਹ ਸਾਰੀ ਇਹਨਾਂ ਦੇ ਦੋ ਚੱਕਰ ਜਿਹੜੇ ਹੈ ਇਹਨਾਂ ਨੇ ਮੰਨੇ ਅਸੀਂ ਉਹ ਡਿਟੇਲ ਹੋਰ ਇਨਟੈਰੋਗੇਟ ਕਰਾਂਗੇ ਕਿ ਫਰਦਰ ਰਾਈਟਵਨ ਦੀ ਕੱਡੀ ਕੀ ਹੈ ਜੀ آی لیے ہے را ہو جان 길ے میں داو ٹھا اور چرطاہے ہیں فلا اس گنے میں چند ہوں چندasan کاملے میں دائome رہی ہیں مجھے ہیں انہ وجہ سے پاکوں شوش شکار کر دوں گا تجونہ میں جتے ہیں tamp TPFا رضا ہے Whamia gångerہ طرح اäter کیا نیہم کی出 Efra přائد آLER ਜੀ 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 ਉਸੇ ਕਹਿ ਰਹੇ ਮੌਸਮ ਬੜਾ ਵੱਡਾ ਚੈਲੰਜ ਹੈ ਫੌਗੀ ਸੀਜ਼ਨ ਆ ਗਿਆ ਹੈ ਕਿ ਇਸ ਲਈ ਅਸੀਂ ਦੋ ਚੀਜ਼ਾਂ ਕੀਤੀਆਂ ਇੱਕ ਤਾਂ ਸਾਡੀ BSF ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਟੈਕਟਲਿੰਗ ਚੱਲ ਰਹੀ ਹੈ ਅੱਗੇ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਵੀ ਸਟੈਟਿਕ ਰੱਖਦੇ ਸੀ ਹੁਣ ਅਸੀਂ ਇਹਨੂੰ ਸ਼ਿਫਟਿੰਗ ਨੈਟਵਰਕ ਵਿੱਚ ਕਨਵਰਟ ਕੀਤਾ ਹੈ ਸੈਕੰਡਲੀ ਜਿਹੜਾ BSF ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ ਅਸੀਂ ਉਹਨੂੰ ਹੋਰ ਥੋੜਾ ਅਗਲੇ ਜਿਹੜਾ ਹੈਗਾ ਲੈਵਲ ਤੇ ਲੈ ਕੇ ਗਏ ਹਾਂ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਜਿੱਥੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਅਫਰਟ ਕਰਨਾ ਹੁੰਦਾ ਅਸੀਂ ਇਹ ਬਿਨਾਂ ਕਿਸੇ ਦੇਰੀ ਦੇ ਅਸੀਂ ਇਹ ਕਰ ਰਹੇ ਹਾਂ ਤੁਸੀਂ ਦੇਖਿਆ ਹੋਊਗਾ ਕੱਲ ਵੀ ਜਿਹੜਾ ਹੈ ਰਮਦਾਸ ਖਾਣੋ ਦੇ ਵਿੱਚ ਅੱਧਾ ਕਿਲੋ ਦੀ ਰਿਕਵਰੀ ਹੋਈ ਹੈ ਜਿਹਦੇ ਬਾਰੇ ਉੱਚਾ ਅਧਿਆਤਮ ਜੀਰੇ ਨੇ ਵੀ ਗੱਲ ਨੂੰ ਗ੍ਰੀਫ ਕੀਤਾ ਸੀ ਤੇ ਉਹਦੇ ਵਿੱਚ ਵੀ ਵਿਕੀ ਗਵਰਨਰ ਜਿਹੜੇ ਨੇ ਵੀ ਐਸਐਫ ਦੇ ਉਹਨਾਂ ਦੀ ਟੀਮ ਵੱਲੋਂ ਤੇ ਸਾਡੇ ਡੀਐਸਪੀ ਜਨਾਲਾ ਉਹਨਾਂ ਦੀ ਟੀਮ ਵੱਲੋਂ ਐਸਐਫ ਕੋ ਰਮਦਾਸ ਵੱਲੋਂ ਬੜਾ ਵਧੀਆ ਜੁਆਇੰਟ ਆਪਰੇਸ਼ਨ ਇਹ ਚਲਾ ਗਿਆ ਫਰਦਰ ਬੰਦੇ ਨੂੰ ਆਇਡੈਂਟੀਫਾਈ ਕਰਕੇ ਇਸ ਦੇ ਜਿਵੇਂ ਤੁਸੀਂ ਕਹਿ ਰਹੇ ਮੌਸਮ ਵੱਡਾ ਵੱਡਾ ਚੈਲੰਜ ਹੈ ਫੌਗੀ ਸੀਜ਼ਨ ਆ ਗਿਆ ਹੈ ਤੇ ਇਸ ਅਸੀਂ ਦੋ ਚੀਜ਼ਾਂ ਕੀਤੀਆਂ ਇੱਕ ਤਾਂ ਸਾਡੀ ਬੀਐਸਐਫ ਦੇ ਨਾਲ ਬੜੀ ਵਧੀਆ ਕੋਆਰਡੀਨੇਸ਼ਨ ਤੇ ਜੁਆਇੰਟ ਜਿਹੜਾ ਪੈਟਰੋਲੀ ਚੱਲ ਰਹੀ ਹੈ ਅੱਗੇ ਅਸੀਂ ਸੈਕੰਡ ਲਾਈਨ ਆਫ ਫੀਕਲਸ ਵੀ ਸੈਟਪ ਕੀਤਾ ਹੋਰ ਅਸੀਂ ਇਹ ਸ਼ਿਫਟਿੰਗ ਮਾਰਕਰਸ ਕਨਵਰਟ ਕੀਤਾ ਸੈਕੰਡਲੀ ਜਿਹੜਾ ਬੀਐਸਐਫ ਦੇ ਨਾਲ ਸਾਡੀ ਕੋਆਰਡੀਨੇਸ਼ਨ ਹੈ ਅਸੀਂ ਉਹਨੂੰ ਹੋਰ ਥੋੜਾ ਅਗਲੇ ਜਿਹੜਾ ਹੈਗਾ ਲੈਵਲ ਤੇ ਲੈ ਕੇ ਗਏ ਹੈ ਕੋਈ ਵੀ ਇਨਫੋਰਮੇਸ਼ਨ ਆਉਂਦੀ ਹੈ ਕਿਤੇ ਉਹਨਾਂ ਵੱਲੋਂ ਤੇ ਸਾਡੇ ਵੱਲੋਂ ਇੱਕ ਜੁਆਇੰਟ ਅਫਰਟ ਕਰਨਾ ਹੁੰਦਾ ਅਸੀਂ ਇਹ ਬਿਨਾਂ ਕਿਸੇ ਦੇਰੀ ਦੇ ਅਸੀਂ ਇਹ ਕਰ ਰਹੇ ਹਾਂ ਤੁਸੀਂ ਦੇਖਿਆ ਹੋਊਗਾ ਕੱਲ ਵੀ ਜਿਹੜਾ ਹੈ ਰਮਦਾਸ ਥਾਣੇ ਦੇ ਵਿੱਚ ਅੱਧਾ ਕਿਲੋ ਦੀ ਰਿਕਵਰੀ ਹੋਈ ਹੈ ਜਿਹਦੇ ਬਾਰੇ ਸਚ ਆਗਿਆ ਕੰਨ ਪ੍ਰੇਮ ਨੇ ਕਸਲੀ ਬ੍ਰੀਫ ਦਿੱਤੀ ਤੇ ਉਹਦੇ ਵਿੱਚ ਵੀ ਡੈਕਿਕ ਮਾਨਰ ਜਿਹੜੇ ਨੇ VSF ਦੇ ਉਹਨਾਂ ਦੀ ਟੀਮ ਵੱਲੋਂ ਤੇ ਸਾਡੇ DSP ਅ ਜਨਾਲਾ ਉਹਨਾਂ ਦੀ ਟੀਮ ਵੱਲੋਂ ਐਸਐਪਓ ਰਮਦਾਸ ਵੱਲੋਂ ਥੋੜਾ ਵਧੀਆ ਇੱਕ ਜੁਆਇੰਟ ਆਪਰੇਸ਼ਨ ਇਹ ਚਲਾ ਗਿਆ ਫਰਦਰ ਦੁੰਦੇ ਨੂੰ ਆਇਡੈਂਟੀਫਾਈ ਕਰਕੇ ਘਰੋ ਜਿਹੜਾ ਹੈ ਅੱਧਾ ਕਿਲੋ ਹਰਨ ਦੀ ਰਿਕਵਰੀ ਹੋਈ ਹੈ ਤੇ ਸਾਡਾ ਇੱਕ ਤਾਂ ਜਿਹੜਾ ਜੋਰ ਹੈਗਾ ਉਹ ਸ਼ੇਅਰਡ ਇਨਫੋਰਮੇਸ਼ਨ ਉਸ ਤੋਂ ਬਾਅਦ ਜੁਆਇੰਟ ਅਫਰਟ ਤੇ ਜਿੰਨੇ ਵੀ ਇਹ ਤੁਹਾਡੇ ਨਾਲ ਕੇ ਜਿਹੜਾ ਪੜਾ ਸਟ੍ਰੈਟੈਜੀ ਜੀ ਅਸੀਂ ਇਹਨੂੰ ਥੋੜਾ ਸ਼ਿਫਟਿੰਗ ਮਕੈਨਿਜ਼ਮ ਕੋਲ ਗੋਟੀ ਤੇ ਵਿਜੀਲੈਂਸ ਨੂੰ ਹੋਰ ਜਿਹੜਾ ਹੈ ਅਸੀਂ ਜਿਹੜਾ ਇਹਨੂੰ ਹੋਰ ਕਿਸ਼ਤਾ ਕਰ ਲਈ ਕੈਮਰਸ ਹੋ ਗਏ ਜਿਹੜੇ ਪੈਟਰੋਲਿੰਗ ਹੈ ਬੀਐਸਐਫ ਦੀ ਹੈ ਉਹਦੇ ਵੀ ਸਾਡੇ ਕੰਟਰੋਲ ਹੁੰਦੇ ਨਾਲ ਪੂਰਾ ਰੱਬ ਹੈ ਇਸ ਤਰੀਕੇ ਨਾਲ ਸੀ ਇਹ ਡੂੰਘੇ ਸਟੈਪਸ ਲਈ ਵੀ ਉਹ ਜਿਹੜਾ ਇਹਦੇ ਤੇ ਜਿਹੜਾ ਹੋਰ ਜ਼ਿਆਦਾ ਵਾਰੀਕ ਤਰੀਕੇ ਨਾਲ ਨਿਗਰਾਨੀ ਰੱਖੀ ਜਾਂਦੀ ਸਰ ਵੇਖਿਆ ਜਾਂਦਾ ਕਿ ਦੇਰਵੇ ਜਿਹੜਾ ਬੁੱਤ ਤੋਂ ਕੰਮ ਕੀਤਾ ਦਾ ਰਾਹ ਨੂੰ ਜਿਹੜੇ ਤਰਕਣੇ ਹੁੰਦੇ ਸਰ ਕਰਨ ਹੋ ਜਾਂਦੇ ਆ ਘਟਾਵਾ ਆਪਾਂ ਦੇ ਰਾਹ ਨੂੰ ਬੁੱਤ ਤੋਂ ਕੋਈ ਨੰਬਰ ਨਹੀਂ ਦਿਖਾਈ ਦਿੰਦਾ ਜਿਹੜੇ ਵੀ ਕੋਈ ਜਿਹੜੇ ਰਾਹ ਨਹੀਂ ਇਹਦੇ ਚ ਆਪਾਂ ਇੱਕ ਇਕੱਠੇ ਹੋ ਕੇ ਜਾਵਾਂਗੇ ਜਿਹੜੇ ਤੁਸੀਂ ਕਹਦੇ ਦਿਖਦੇ ਨਹੀਂ ਇਦਾਂ ਵੀ ਦੇ ਜਾਂਦੇ ਸਾਡਾ ਸ਼ਿਫਟਿੰਗ ਨਾਕਾ ਚੱਲ ਰਹੇ ਨੇ ਸ਼ਿਫਟਿੰਗ ਨਾਕਾ ਦਾ ਮਤਲਬ ਇਹ ਹੈ ਕਿ ਤੁਹਾਨੂੰ ਜਿਹੜਾ ਪੁਆਇੰਟ ਇੱਕ ਕੰਮ ਵਾਸਤੇ ਦਿੱਤਾ ਹੈ ਤੁਸੀਂ ਉੱਥੇ ਕਨਫਰਮਿੰਗ ਕਰੋਗੇ ਇੱਕ ਨਾਕਾ ਲਗਾਉਗੇ ਥੋੜੀ ਜਿਹੀ ਰੁਕੋਗੇ ਫਰਦਰ ਜਿਹੜਾ ਹੈ ਤੁਹਾਡਾ ਨਾਕਾ ਤੁਸੀਂ ਹੋਰ ਥਾਂ ਤੇ ਜਿੱਥੇ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ ਜਾਂ ਕੋਈ ਇੱਕ ਐਡਾ ਤਾਂ ਹੌਟਸਪੌਟ ਹੈ ਜਿੱਥੇ ਉਹ ਕਟਨਾ ਹੋ ਸਕਦੀ ਹੈ ਬロッਕਿੰਗ ਵੀ ਹੋ ਸਕਦੀ ਹੈ ਜਾਂ ਉੱਥੇ ਕੋਈ ਨਾ ਕੋਈ ਕਨਸਾਈਨਮੈਂਟ ਡਿਲੀਵਰ ਹੋ ਸਕਦੀ ਹੈ ਅਸੀਂ ਇੱਥੇ ਨਾਕਾ ਨਿਸ਼ਚਿਤ ਕਰ ਦਿੰਦੇ ਹਾਂ ਤੇ ਸਾਡੇ ਤੁਸੀਂ ਦੇਖੋਗੇ ਤੁਹਾਡੀ ਗੱਲ ਹੋ ਸਕਦੀ ਹੈ ਤੁਹਾਡਾ ਜਿਹੜਾ ਅਬਜ਼ਰਵੇਸ਼ਨ ਠੀਕ ਹੋ ਸਕਦੀ ਹੈ ਕਿ ਉਥੇ ਨਾਕਾ ਨਹੀਂ ਹੁੰਦਾ ਪਰ ਨਾਕਾਇਜ਼ ਸ਼ਿਪਿੰਗ ਨੇਚਰਸ ਲਗਾਇਆ ਜਾ ਰਿਹਾ ਹੈ ਅਸੀਂ ਤਾਂ ਟਾਈਮਿੰਗ ਸਰਕਟ ਕੀਤੇ ਨੇ ਤੁਸੀਂ ਦੇਖੋਗੇ ਕੰਸਾਈਨਮੈਂਟਸ ਜਿਹੜੀਆਂ ਨੇ ਬਹੁਤ ਜ਼ਿਆਦਾ ਜਿਹੜੀਆਂ ਹੈ ਅਬੈਂਡਨਡ ਮਿਲ ਰਹੀਆਂ ਉਹਦਾ ਵੀ ਨਹੀਂ ਵੀ ਇਹ ਹੈ ਕਿ ਸਾਡੀ ਜਿਹੜੀ BSF ਦੇ ਨਾਲ ਜਿਹੜੀ ਸਾਡੀ ਟੈਕਨੋਲੋਜੀ ਜਿਹੜੀ ਸਰਵੈਲੈਂਸ ਹੈ ਉਹਦੇ ਵਿੱਚ ਇਫੈਕਟਿਵਨੈਸ ਦਾਵਾ ਹੋਣਾ ਹੈ ਅੰਮ੍ਰਿਤ ਨਾਕਾ ਨੌਜਵਾਨ ਨੇ ਘਾਟੋ ਪਰ ਬਹੁਤ ਮੌਜੂਦ ਹੈ ਆਲਰੇਡੀ ਕੀ ਕਰ ਰਹੇ ਕਿ ਇਹ ਵੀ ਕਰ ਰਹੇ ਹੈ ਕਿਉਂਕਿ ਬੇਸਿਕਲੀ ਜੀ ਹੁਣ ਤੱਕ ਦੀ ਜਿਹੜੀ ਜਿਹੜੀ ਇਨਫੋਰਮੇਸ਼ਨ ਹੋਈ ਹੈ ਉਹਦੇ ਕੋਈ ਗੱਲ ਸਾਹਮਣੇ ਆਈ ਕਿ ਅਨਐਮਪਲੋਇਡ ਯੂਜ਼ ਦਿਹਾੜੀ ਤੋਂ ਪਰਤ ਲਿਆ ਬਟ ਦੇ ਵਰ ਇੰਮਲੋਡ ਇਨਟੂ ਦਿਸ profession ਕਿਵੇਂ ਇਹਨਾਂ ਨੇ ਜੁਸਾ ਕਿਸੇ ਦੇ ਕੋਲ ਇਹ ਸੁਖਦੇਵ ਇਹਦੇ ਖਿਲਾਫ ਪਹਿਲਾਂ ਵੀ ਪਰਚਾ ਦਰਜ ਹੋਇਆ ਸੀ ਸੋ ਕ੍ਰਿਮੀਨਲ ਬੈਕਗਰਾਉਂਡ ਤਾਂ ਹੈ ਬਾਕੀ ਲਈ ਅਸੀਂ ਵੀ ਐਂਟੀ ਕੰਪਲੇਨਸ ਚੈੱਕ ਕਰਵਾ ਲਿਆ ਤੇ ਬੇਸਿਕਲੀ ਅਨਐਮਪਲੋਇਡ ਹੀ ਹੈ ਤੇ ਉਹਨਾਂ ਨੂੰ ਥੋੜੇ ਪੈਸੇ ਦੇ ਨਾਲ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਕਨਸਾਈਨਮੈਂਟ ਜਿਹੜੀ ਹੈ ਇੱਕ ਥਾਂ ਤੋਂ ਦੂਜੀ ਥਾਂ ਤੱਕ ਜਿਹੜਾ ਹੈ ਪਹਚਾਉਣਾ ਫਰਦਰ ਅੱਗੇ ਵੀ ਡਿਲੀਵਰ ਕੰਮ ਕਰਨ ਲੱਗਣਾ ਹੈ ਕੰਮ ਲਿਆ ਗਿਆ ਜੀ ਬਿਲਕੁਲ ਜੇ ਤੁਸੀਂ ਗੱਲ ਕਰੋ ਤਾਂ ਵਿਲੇਜ ਡਿਫੈਂਸ ਕਮੇਟੀਆਂ ਦੀ ਜੇ ਤੁਸੀਂ ਗੱਲ ਕਰੋ ਤਾਂ ਇਸ ਟਾਈਮ ਅਬਸਰ ਰੂਰਲ ਦੇ ਵਿੱਚ 780 ਪਲੱਸ ਜਿਹੜੀਆਂ ਹਨ ਉਹ ਵਿਲੇਜ ਡਿਫੈਂਸ ਕਮੇਟੀਆਂ ਨੇ ਕਮੇਟੀਆਂ ਜਿਹੜੀਆਂ ਨੇ ਕਿਉਂਕਿ ਉਹਨਾਂ ਦੇ ਵਿੱਚ ਵੀ ਜਿਹੜੇ ਸੁਸਾਇਟੀ ਦੇ ਅਲੱਗ-ਅਲੱਗ ਖੇਤਰਾਂ ਤੋਂ ਲੋਕ ਨੇ ਸਰਪੰਚ ਸਾਹਿਬ ਨੇ ਚੇਰ ਨੇ ਹੋਰ ਐਕਸਪੋਜੀਵੇ ਸੋ ਅਸੀਂ ਉਹਨਾਂ ਨੂੰ ਟਾਈਮ ਟੂ ਟਾਈਮ ਜਿਹੜਾ ਹੈ ਉਹਨਾਂ ਨਾਲ رابطہ ਰੱਖਦੇ ਹਾਂ ਉਹਨਾਂ ਵੱਲੋਂ ਕਾਫੀ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਵੀ ਹੈ ਤੁਸੀਂ ਦੇਖੋਗੇ ਇਸ ਦੇ ਤਹਿਤ ਸੰਪਰਕ ਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ ਕੰਪੀਅਨਸ ਵੱਲੋਂ ਇਸ ਲਈ ਕਿ ਜਿਹੜੀ ਅਟਾਰੀ ਦੇ ਜਿਹੜਾ ਹੈ ਮੇਰੇ ਵੱਲੋਂ ਖੁਦ ਮੌਕੇ ਤੇ ਜਾ ਕੇ ਜਿਹੜਾ ਹਾਂ ਲੋਕਲ ਵਿਦਾਲ ਘੱਟੋ ਘੱਟ ਅਸੀਂ 10 ਪਿੰਡਾਂ ਦਾ ਇੱਕ ਕਲਸਟਰ ਤਿਆਰ ਕੀਤਾ ਉਹਨਾਂ ਨਾਲ ਅਸੀਂ ਜਿਹੜਾ ਹੈ ਗੱਲਬਾਤ ਕੀਤੀ ਹੈ ਕਿ ਸਾਡੀ ਜਿਹੜੀ ਇਹ ਐਫਰਟ ਹੈਗਾ ਉਹ ਜਾਰੀ ਹੈ ਹੁਣ ਅਗਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸਾਡਾ ਇੱਕ ਬਹੁਤ ਵੱਡਾ ਸੀ ਇੱਕ ਫੇਰ ਟੂਰਨਾਮੈਂਟ ਜਿਹੜਾ ਹੈ ਉਹ ਕਰਵਾਉਣ ਜਾ ਰਿਹਾ ਹੈ। ਇਸ ਤੋਂ ਇਲਾਵਾ ਇੱਕ ਮੈਰਾਥਨ ਜਿਹੜੀ ਹੈਗੀ ਉਹ ਵੀ ਕਰਵਾਈ ਜਾਏਗੀ। ਸੋ ਬੱਚਿਆਂ ਨੂੰ ਜਿਹੜਾ ਹੈ ਇਸ ਪਾਸੇ ਲਗਾਉਣਾ ਉਸ ਵੱਲ ਵੀ ਧਿਆਨ ਦਿੱਤਾ ਜਾਏਗਾ। ਸੈਕੰਡਲੀ ਮੇਰੇ ਵੱਲੋਂ ਅਤਾਰੀ ਦੇ ਕੁਝ ਪਿੰਡਾਂ ਨੂੰ ਜਿਹੜਾ ਹੈਗਾ ਸਰਪੰਚ ਸਾਹਿਬ ਨਾਲ ਰਾਬਤਾ ਕੀਤਾ ਗਿਆ। ਅਸੀਂ ਇਹਨਾਂ ਨੂੰ ਆਪਸ਼ਨ ਦਿੱਤੀ ਹੈ ਕਿ ਜਿਹੜੇ ਬੱਚੇ ਕੋਲ ਸਿਵਲ ਸਰਵਿਸ ਦੀ ਤਿਆਰੀ ਕਰਨਾ ਚਾਹੁੰਦੇ ਹਨ ਜਾਂ ਕੋਈ ਹੋਰ ਕੈਰੀਅਰ ਦੇ ਰਿਲੇਟਡ ਗਾਈਡੈਂਸ ਲੈਣਾ ਚਾਹੁੰਦੇ ਉਹਦੇ ਅਸੀਂ ਲਿਸਟਾ ਨਹੀਂ ਹੋਣਾ ਤੇ ਸੂਨ ਅਸੀਂ ਤੁਹਾਨੂੰ ਵੀ ਇਨਵੋਲ ਕਰਾਂਗੇ ਵਿੱਚ ਤੁਸੀਂ ਦੇਖੋਗੇ ਵੰਡੇ ਤੇ ਸੈਮੀਨਾਰ ਕਾਨਫਰेंसेस ਟਾਈਪ ਲਗਾ ਕੇ ਬੱਚਿਆਂ ਜਿਹੜਾ ਹੈ ਅਲੱਗ-ਅਲੱਗ ਖੇਤਰ ਦੇ ਵਿੱਚ ਕਿਵੇਂ ਨੌਕਰੀ ਬਾਰੇ ਪੜ੍ਹਾਈ ਬਾਰੇ ਗਾਈਡੈਂਸ ਦੇਣਾ ਯੂਪੀਐਸਸੀ ਦੇ ਜਿਹੜੇ ਹੁਣ ਪੀਸੀਐਸੀ ਕੋਸਟਾ ਕਾਫੀ ਦੇਰ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਕੱਢੀਆਂ ਗਈਆਂ ਨੇ ਉਹਦੇ ਜਿਵੇਂ ਤਿਆਰੀ ਕਰ ਸਕਦੇ ਆ ਅਸੀਂ ਜਿਹੜਾ ਹੈ ਉਹਨਾਂ ਨੂੰ ਕੋਈ ਵੀ ਫਾਈਨੈਂਸਸ ਦਾ ਕੋਈ ਇਸ਼ੂ ਹੈਗਾ ਉਹਨਾਂ ਦੇ ਰਿਹਾਇਸ਼ ਦਾ ਅਸੀਂ ਉਹਨਾਂ ਨੂੰ ਪੂਰੀ ਆਪਸ਼ਨਸ ਦਿੱਤੀਆਂ ਨੇ ਕਿ ਕਿਵੇਂ ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ ਕਿ ਉਹਨਾਂ ਬੱਚਿਆਂ ਨੂੰ ਅਸੀਂ ਗਾਈਡ ਕਰਕੇ ਇਸ ਪਾਸੇ ਜਿਹੜਾ ਹੈ ਲਾਇਕ ਬਿਲਕੁਲ ਜੀ ਸਾਡੇ ਨਾਲ ਕਈ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਵਿਲੇਜ ਡਿਫੈਂਸ ਕਮੇਟੀ ਸਾਡੇ ਉਹਨਾਂ ਵਿਲੇਜ ਡਿਫੈਂਸ ਕਮੇਟੀਆਂ ਵੱਲੋਂ ਵੌਲੰਟੇਰੀ ਜਿਹੜਾ ਹੈਗਾ ਸਾਡੇ ਕੋਲ ਅਪਰੋਚ ਕੀਤੀ ਜਾ ਰਹੀ ਹੈ ਉਹ ਸਾਨੂੰ ਕਹਿ ਰਹੇ ਨੇ ਕਿ ਜੇ ਕਿਸੇ ਇਸ ਕੰਮ ਦੇ ਵਿੱਚ ਕੈਰੀਅਰ ਗਾਈਡੈਂਸ ਜਿਹੜੀ ਹੈ ਕਰੀਅਰ ਕਾਉਂਸਲਿੰਗ ਦੀ ਜਿਹੜੀ ਗੱਲ ਕਰਦੇ ਆ ਕਹਿੰਦੇ ਕੋਈ ਹੋਰ ਐਡਾ ਨਾ ਕੰਮ ਹੈ ਉਹਦੇ ਜੋ ਵੀ ਨਾ ਵੱਲੋਂ ਯੋਗਦਾਨ ਬਣਦਾ ਉਹ ਕਹਿੰਦੇ ਸਾਡੇ ਕੋਲੋਂ ਸੋ ਜਿੱਤੇ ਕਿਸੇ ਕੋਈ ਬੱਚਾ ਹੈ ਕੋਈ ਬ੍ਰਾਈਟ ਹੈ ਕੋਈ ਉਹਦੇ ਕੋਈ ਕੋਚਿੰਗ ਵੀ ਹੈਗਾ ਜਾਂ ਕਰੀਅਰ ਦੀ ਕਾਉਂਸਲਿੰਗ ਗਾਈਡੈਂਸ ਦੀ ਲੋੜ ਹੈ ਉਹ ਅਸੀਂ ਇਹ ਨਹੀਂ ਪ੍ਰੋਵਾਈਡ ਕਰਦੇ ਬਿਲਕੁਲ ਤੇ ਇਸ ਲਈ ਜਿਹੜਾ ਹੈ ਚੰਡੀਗੜ੍ਹ ਕੋਈ ਜਿਹਨੇ ਕੋਚ ਨਹੀਂ ਸਕੂਟ ਨਹੀਂ ਉਹਨਾਂ ਨੇ ਵੀ ਸਾਡੇ ਨਾਲ رابطہ ਕੀਤਾ ਉਹ ਫ੍ਰੀ ਅ ਕੈਰੀਅਰ ਗਾਈਡੈਂਸ ਤੇ ਕਾਉਂਸਲਿੰਗ ਜਿਹੜਾ ਉਹ ਦੇਣ ਦੇ ਇਸ਼ੂ ਵੀ ਨੇ ਅਸੀਂ ਇਹਨਾਂ ਨਾਲ ਟਾਈਪ ਕੀਤਾ ਹੈ ਕਿ ਤੁਹਾਨੂੰ ਵੀ ਇਨਵੋਲ ਕਰਕੇ ਕਿਸੇ ਜਿਹੜਾ ਇੱਕ ਵੱਡਾ ਜਿਹੜਾ ਹੈ ਅਸੀਂ ਇਹਨੂੰ ਇੱਕ ਸੈਮੀਨਾਰ ਟਾਈਪ ਕਰਵਾ ਕੇ ਜਿਹੜਾ ਹੈ ਇਹ ਜਿਹੜਾ ਹੈ ਉਹ ਕਰਾਂਗੇ